ਕਰਨਾ ਬੰਬ ਸਿੱਟਣਾ ਸਾਡੇ ਤੇ ਕਾਂਗਰਸ ਦਾ ਰੋਹ ਮਾਰਨਾ ਸਾਡੇ ਤੇ ਕੋਈ। ਆ ਦਿਖਾ ਇਹਨਾਂ ਦਾ ਮਰ ਇਹਨਾਂ ਦਾ, ਇਹਨਾਂ ਦਾ ਕਾਂਗਰਸ ਦਾ ਰੋਹ ਦਿਖਾ ਇਹਨਾਂ ਦਾ। ਡੀਸੀ ਧਰਨੇ ਤੋਂ ਆਇਆ ਇਹ। ਹੁਣ ਕਾਂਗਰਸ ਚਿੱਟੀ ਪੱਗ ਕਿੱਥੇ ਚਲੇ ਗਈ? ਹੁਣ ਕਿਸਾਨੀ ਪੱਗ ਆ ਗਈ।
ਚਲੋ ਆ ਮੈਂ ਤੇਰਾ ਬੈਠ ਕੇ ਕਰੇ ਚਾਹੁੰਦਾ
ਬੈਸ ਕਿਤੇ ਗੋਲੀ ਮਾਰੇਗਾ, ਹੋਰ ਕੀ ਕਰੂੰਗਾ ਦੱਸ ਮੈਨੂੰ। ਉਹ ਲੀਡਰ ਬੜਾ ਪਹਿਲਾਂ ਭਜਾਇਆ ਉੱਥੋਂ ਦਿੱਤੀ ਨਹੀਂ ਭਜਾਇਆ ਸੀਗਾ। ਉਹ ਤੁਹਾਡਾ ਜਿਹੜਾ ਅੰਮ੍ਰਿਤਸਰ ਵਾਲਾ ਜਿਹੜਾ ਪਰਨਾ ਬੰਨੀ ਫਿਰਦਾ ਸੀਗਾ, ਹੱਥ ਬੰਨੇ ਸੀ। ਮੈਂ ਕਿਹਾ ਵੀਰੇ ਹੱਥ ਬੰਨੇ ਤੁਹਾਡੇ ਮੂਹਰੇ, ਚਲੇ ਜਾਓ। ਇਹ ਕਿਸਾਨਾਂ ਦਾ ਸੰਘਰਸ਼ ਆ, ਮਜ਼ਦੂਰਾਂ ਦਾ। ਇਹ ਲੀਡਰ ਹੀ ਆਪਣੇ ਕਹੇ ਮਹਿਲਾਂ ਦੇ ਵਿੱਚ ਲੈ ਜਾਓ ਬਸ।
ਅਸੀਂ ਕਿਸਾਨ ਮਜ਼ਦੂਰ ਨਹੀਂ ਹੈਗੇ? ਅਸੀਂ ਨਹੀਂ ਹੈਗੇ? ਸਾਡੇ ਕੋਲ ਜ਼ਮੀਨਾਂ ਨਹੀਂ ਹੈਗੀਆਂ ਕੋਈ ਜਨਾਬ ਜੀ ਇਦਾਂ ਨਹੀਂ ਕਰੀਦਾ ਹੁੰਦਾ।
ਬਹੁਤ ਮਜ਼ਦੂਰ ਨੇ, ਬੜੇ ਤਕੜੇ ਮਜ਼ਦੂਰ ਹੋ ਬਹੁਤ ਤਕੜੇ ਮਜ਼ਦੂਰ ਹੋ ਤੁਸੀਂ।
ਕਿਉਂ, ਸਾਡੇ ਕੋਲ ਕੀ ਨਹੀਂ ਸੀ? ਸਾਡੇ ਕੋਲ ਕੀ ਨਹੀਂ ਫਿਰ ਆਏ ਕਿਉਂ ਕਰਦੇ ਹੋ ਤੁਸੀਂ
ਬਹੁਤ ਮੈਂ ਕਿਹਾ ਤੁਹਾਡੇ ਕੋਲ ਸਾਰਾ ਕੁਝ ਹੀ ਆ ਉਹ ਤੁਸੀਂ ਤਾਂ ਲੁੱਟ ਲਿਆ ਪੰਜਾਬ, ਖਾ ਲਿਆ, ਉੱਜੜ ਗਿਆ ਸਾਰਾ ਕੁਝ। ਕਮਾਲ ਹੋ ਗਈ।
ਅਸੀਂ ਧਰਨੇ ਤੋਂ ਬੈਠੇ ਆਏ ਹੁਣ ਸਾਹਮਣੇ ਵਾਲੇ ਧਰਨੇ ਤੋਂ।
ਉਹ ਤਾਂ ਉਹ ਤਾਂ ਤੁਸੀਂ ਮਗਰਮੱਛ ਅੱਜ ਸੁੱਟਣੇ ਆ ਹੁਣ ਹੁਣ ਤਾਂ ਤੁਹਾਨੂੰ ਕੋਈ ਕੰਮ ਪਤਾ ਨਹੀਂ ਵੀ ਪਿੰਡਾਂ 'ਚ ਵੜਨਾ ਕਿਵੇਂ ਆ। ਹੁਣ ਪੱਗ ਹਰੀ ਬੰਨ ਲਈ, ਹੁਣ ਚਿੱਟੀ ਪੱਗ ਕਿੱਥੇ ਗਈ?
ਜਾਨ ਤੂੰ ਮੇਰੇ ਤਾਂ ਮੈਂ ਕਾਹਨੂੰ ਜਵਾਬ ਦੇਣਾ ਮੈਂ ਮੈਂ
ਉਹ ਜਾਣਦਾ ਕੀ ਆ ਇੱਥੇ ਇੱਥੇ ਆ। ਇੱਥੇ ਮਾਰਨੀ ਗੋਲੀ, ਪਿੱਠ 'ਚ ਨਹੀਂ ਮਾਰਨੀ। ਬਰਗਾੜੀ ਵੀ ਮਾਰੀਆਂ, ਹੁਣ ਵੀ ਇੱਥੇ ਖੋਣ ਖੋਣ ਸ਼ੁਰੂ ਕਰ ਦੋ ਆਪਣੀ
ਤੁਸੀਂ ਇੱਕ ਬੋਲੀ ਜਾਂਦੇ ਸਾਨੂੰ ਮੈਂ ਕੋਈ ਜਵਾਬ ਦੇ ਰਿਹਾ ਤੂੰ ਮੈਂ ਕੋਈ ਜਵਾਬ ਦੇ ਰਿਹਾ ਤੁਹਾਨੂੰ?
ਬਸ ਫਿਰ ਗੱਡੀ 'ਚ ਬਹਿ ਜਾ ਆਪਣੀ ਵੀਰੇ ਜਾ ਕੇ ਮੈਂ ਗੱਡੀ 'ਚ ਬਹਿ ਜਾ, ਨਹੀਂ ਤਾਂ ਉੱਤੇ ਚੜ੍ਹ ਲੈ।
ਅਰੇ ਤੁਸੀਂ ਕਹਿੰਦੇ ਉੱਤੇ ਜਾਣ, ਤੁਸੀਂ ਕਹਿੰਦੇ ਅਸੀਂ ਧਰਨੇ ਤੋਂ ਭਾਈ ਆਏ ਆ ਇੱਥੇ ਜਾਣਾ
ਉਹ ਤੁਹਾਡੇ ਨਾਲ ਦੇ
ਮੈਂ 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 ਕਿਹਾ ਜੀ ਤੁਹਾਡਾ ਧਰਨਾ ਜਾਣ ਲਿਆ, ਤੁਹਾਡਾ ਧਰਨਾ ਜਾਣ ਲਿਆ ਅਸੀਂ ਵੀਰੇ।
ਸਾਡਾ ਘਰ ਹੈ ਇੱਥੇ ਆਹ
ਗਾਹਾਂ ਵੀ ਬੰਦ ਹੈ, ਇਹ ਗਾਹਾਂ ਕਿਹੜਾ ਨਿਕਲ ਜਾਣਾ।
ਉਹ ਯਾਰ ਮੇਰਾ ਘਰ ਹੈ ਇੱਥੇ ਸ਼ਿਮਲਾਪੁਰੀ ਮੈਂ ਜਾਣਾ ਸ਼ਿਮਲਾਪੁਰੀ ਚ ਮੈਂ ਜਾਣਾ, ਉਹ ਕਿੱਥੇ ਜਾਣਾ?
ਅਸੀਂ ਕਹਾਂ ਦਾ ਕੀ ਲਿਆ ਹੋਇਆ ਮਤਲਬ ਅਸੀਂ ਕਾਹਦੇ ਵਾਸਤੇ ਬੈਠੇ ਹੋ ਰਹੇ? ਬਾਈ ਜੀ ਜਿੱਥੇ ਮਰਜ਼ੀ ਚਲੇ ਜਾਓ, ਹੱਥ ਬੰਨ ਕੇ ਬੇਨਤੀ ਹੈ ਤੁਹਾਡੇ ਪੂਰੇ। ਤੁਹਾਡੀ ਬਹੁਤ ਪਾਵਰ ਆ, ਸਾਨੂੰ ਪਤਾ ਤੁਹਾਡੀ ਪਾਵਰ ਦਾ ਅਸੀਂ ਪਾਕਿਸਤਾਨ ਚੋਂ ਆਏ ਹੋਏ ਆ, ਤੁਸੀਂ shimlapuri ਦੇ ਰਹਿਣ ਵਾਲੇ ਹੋ, ਅਸੀਂ ਪਾਕਿਸਤਾਨੀ ਆ।
ਉਹ ਅਸੀਂ ਯਾਰ ਪਿੰਡ ਵੀ ਰਹਿਣ ਵਾਲੇ ਆ ਸਾਨੂੰ ਗੱਲ ਮੈਂ
ਉਹ ਮੈਂ ਤਾਂ ਹੀ ਤਾਂ ਕਹਿਣਾ ਵੀ ਅਸੀਂ ਪਾਕਿਸਤਾਨੀ ਆ, ਤੁਸੀਂ shimlapuri ਰਹਿੰਦੇ ਹੋ।
ਉਹ ਭਾਜੀ ਬਰਾਤ ਦੀ ਗੱਡੀ ਲੰਘ ਲੈਣ ਦੋ ਵੀਰ ਜੀ ਬੇਨਤੀ ਆ।
ਮੈਂ ਵੀ ਕਿਸਾਨ ਆ ਸਾਰੇ ਗੱਲ।